ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੰਦਪੁਰ ਸਾਹਿਬ ਤੋਂ ਗੜ੍ਹਸ਼ੰਕਰ ਰੋਡ, ਜੋ ਕਿ ਪਹਾੜੀ ਨੂੰ ਪਿੱਛੇ ਅੱਗ ਲੱਗੀ ਹੋਈ ਹੈ, ਤੁਸੀਂ ਦੇਖ ਸਕਦੇ ਹੋ। ਹੁਣੇ ਸਾਡੇ ਸਮਾਜ ਸੇਵੀ ਗੌਰਵ ਰਾਣਾ ਜੀ, ਉਹਨਾਂ ਨੂੰ ਫੋਨ ਕੀਤਾ ਤਾਂ ਤੁਰੰਤ ਉਹਨਾਂ ਨੇ ਕੰਮ ਅਮਲ ਦੇ ਵਿੱਚ ਲਿਆਂਦਾ ਤੇ ਮਸ਼ੀਨ ਵੀ ਆ ਚੁੱਕੀ ਹੈ ਨੂਰਪੁਰ ਬੇਦੀ ਤੋਂ। ਬਹੁਤ ਜਲਦ ਜਿਹੜੀ ਮਸ਼ੀਨ ਇੱਥੇ ਪਹੁੰਚੀ ਹੈ, ਸੋ ਇਹਨਾਂ ਦਾ ਵੀ ਬਹੁਤ ਧੰਨਵਾਦ ਹੈ, ਤਾਂ ਜੋ ਗਾਹਾਂ ਜਿਹੜਾ ਜੰਗਲ ਆ ਉਹ ਬਚ ਜੂਗਾ। ਸੋ ਬਹੁਤ ਬਹੁਤ ਧੰਨਵਾਦ ਸਾਡੇ ਗੌਰਵ ਰਾਣਾ ਨੂਰਪੁਰ ਬੇਦੀ ਤੋਂ, ਜਿਨ੍ਹਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦੇ ਹਾਂ। ਬਾਕੀ ਅਸੀਂ ਨੂਰਪੁਰ ਬੇਦੀ ਪੀਰ ਬਾਬਾ ਜਿੰਦਾ ਸ਼ਹੀਦ ਸੁਸਾਇਟੀ, ਜਿਹੜੀ ਪਿਛਲੇ ਸਾਲ ਵੀ ਇੱਥੇ ਅੱਗ ਲੱਗੀ ਤੀ, ਪਿਛਲੇ ਸਾਲ ਵੀ ਇਹ ਬਹੁਤ ਛੇਤੀ ਗੱਡੀ ਪੁੱਜੀ ਹੈ। ਸੋ ਇਹਨਾਂ ਦਾ ਪੁੱਜਣ ਤੇ।